ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦਰਸ਼ਨ ਕਰ ਰਹੇ ਹੋ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜੋ ਸਿੱਖ ਪੰਥ ਦੇ ਪੰਜ ਤਖਤਾਂ ਵਿੱਚੋਂ ਮਹਾਨ ਤਖਤ ਹੈ, ਜਿੱਥੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਪਹਿਲੀ ਉਦਾਸੀ ਵੇਲੇ ਸਤਿਗੁਰੂ ਮਹਾਰਾਜ ਜੀ ਨੇ ਇੱਥੇ ਚਰਨ ਪਾਏ, ਇੱਥੇ ਸਾਲਸ ਰਾਏ ਜੋਹਰੀ ਦਾ ਉਧਾਰ ਕੀਤਾ, ਉਸ ਨੂੰ ਗੁਰਮਤਿ ਨਾਲ ਜੋੜ ਕਰਕੇ ਬ੍ਰਹਮ ਗਿਆਨ ਦੀ ਦਾਤ ਬਖਸ਼ ਕਰਕੇ ਇੱਥੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਰਾਹੀਂ ਉਸ ਨੂੰ ਬ੍ਰਹਮ ਗਿਆਨ ਬਖਸ਼ ਕਰਕੇ ਪਹਿਲੀ ਮੰਜੀ ਜਿਹੜੀ ਹੈ ਗੁਰਸਿੱਖੀ ਦੀ ਪ੍ਰਚਾਰ ਦੀ, ਉਹ ਇੱਥੇ ਸਤਿਗੁਰੂ ਮਹਾਰਾਜ ਜੀ ਨੇ ਸਥਾਪਿਤ ਕੀਤੀ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਉਪਰੰਤ ਇੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨਾਵੇਂ ਪਾਤਸ਼ਾਹ ਸ੍ਰੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਪਾਵਨ ਸਥਾਨ ਤੇ ਸਤਿਗੁਰੂ ਮਹਾਰਾਜ ਜੀ ਨੇ ਚਰਨ ਛੋਹ ਜਿਹੜੀ ਹੈ ਇਸ ਧਰਤੀ ਨੂੰ ਪ੍ਰਾਪਤ ਹੋਏ ਆ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਇੱਥੋਂ ਆਪਣੇ ਮਾਤਾ ਮਾਤਾ ਨਾਨਕੀ ਜੀ ਅਤੇ ਆਪਣੇ ਧਰਮ ਸੁਪਤਨੀ ਮਾਤਾ, ਸਾਡੇ ਸਤਿਕਾਰਯੋਗ ਮਾਤਾ, ਮਾਤਾ ਗੁਜਰ ਕੌਰ ਜੀ ਨੂੰ ਇੱਥੇ ਮਾਮਾ ਕਿਰਪਾਲ ਚੰਦ ਜੀ ਦੇ ਨਾਲ ਰੱਖ ਕਰਕੇ ਆਪ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਅਸਾਮ ਵੱਲ ਗਏ ਨੇ ਸੰਗਤਾਂ ਦਾ ਉਧਾਰ ਕਰਨ ਵਾਸਤੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਆਸਾਮ ਫੇਰੀ ਵੇਲੇ ਸੋ 1723 ਬਿਕਰਮੀ ਸੰਮਤ ਪੋਹ ਸੁਦੀ ਸਪਤਮੀ ਵਾਲੇ ਦਿਨ ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇੱਥੇ ਜਨਮ ਹੁੰਦਾ ਹੈ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਮਰਦ ਅਗੰਮੜੇ, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ ਕਲਗੀਧਰ ਸੱਚੇ ਪਾਤਸ਼ਾਹ ਜੀ ਦਾ ਇੱਥੇ ਅਵਤਾਰ ਹੋਇਆ ਹੈ। ਅਵਤਾਰ ਹੁੰਦਿਆਂ ਸਾਰ ਹੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਧ ਸੰਗਤ ਜੀ ਇਸ ਤਰ੍ਹਾਂ ਦੇ ਕੌਤਕ ਕੀਤੇ ਨੇ। ਇੱਥੋਂ ਕੁੜਹਾਮ ਪਿੰਡ ਤੋਂ ਇੱਕ ਭੀਖਣ ਸ਼ਾਹ ਫਕੀਰ ਜਿਹੜਾ ਹੈ ਉਹ ਸਾਧ ਸੰਗਤ ਜੀ ਚੱਲ ਕਰਕੇ ਆਇਆ। ਹਰ ਰੋਜ਼ ਜਿਹੜਾ ਮੱਕੇ ਮਦੀਨੇ ਵੱਲ ਮੂੰਹ ਕਰਕੇ ਨਮਾਜ਼ ਅਦਾ ਕਰਦਾ ਸੀ, ਉਹ ਅੱਜ ਪਟਨਾ ਸਾਹਿਬ ਵੱਲ ਮੂੰਹ ਕਰਕੇ ਨਮਾਜ਼ ਅਦਾ ਕਰ ਰਿਹਾ ਸੀ। ਉਹਦੇ ਚੇਲੇ ਚਾਟੜਿਆਂ ਨੇ ਪੁੱਛਿਆ, ਪੀਰ ਜੀ, ਆਪ ਜੀ ਹਰ ਵੇਲੇ ਸੋ ਹਰ ਰੋਜ਼ ਹੀ ਮੱਕੇ ਵੱਲ ਮੂੰਹ ਕਰਕੇ ਨਮਾਜ਼ ਅਦਾ ਕਰਦੇ ਹੋ, ਅੱਜ ਤੁਸੀਂ ਪੂਰਬ ਵਾਲੇ ਪਾਸੇ ਭਾਵ ਪਟਨੇ ਵਾਲੇ ਪਾਸੇ ਮੂੰਹ ਕਰਕੇ ਨਮਾਜ਼ ਅਦਾ ਕਰ ਰਹੇ ਹੋ, ਗੱਲ ਕੀ ਹੈ? ਭੀਖਣ ਸ਼ਾਹ ਆਖਦਾ ਹੈ, ਕਹਿੰਦੇ ਰੋਜ਼ ਮੈਨੂੰ ਜਦ ਨਮਾਜ਼ ਪੜ੍ਹਦਾ ਹਾਂ, ਰੋਜ਼ ਪ੍ਰਕਾਸ਼ ਮੱਕੇ ਵਾਲੇ ਪਾਸੇ ਹੁੰਦਾ ਸੀ, ਅੱਜ ਪਤਾ ਨਹੀਂ ਕੀ ਗੱਲ ਕਿ ਪ੍ਰਕਾਸ਼ ਜਿਹੜਾ ਹੈ ਉਹ ਪਟਨੇ ਵਾਲੇ ਪਾਸੇ ਹੋਇਆ ਹੈ। ਇਸ ਕਰਕੇ ਪੀਰ ਭੀਖਣ ਸ਼ਾਹ ਆਪਣੇ ਚੇਲੇ ਚਾਟੜਿਆਂ ਸਮੇਤ ਇੱਥੇ ਦਰਸ਼ਨਾਂ ਵਾਸਤੇ ਆਇਆ ਹੈ।
ਦਰਸ਼ਨਾਂ ਵਾਸਤੇ ਆਇਆ ਹੈ। ਤੇ ਮਾਤਾ ਗੋਜਰੀ ਜੀ ਕੋਲ ਇਹ ਸੁਨੇਹਾ ਪਹੁੰਚਿਆ ਕਿ ਬਾਲਾ ਪ੍ਰੀਤਮ ਜੀ ਦੇ ਦਰਸ਼ਨਾਂ ਵਾਸਤੇ ਕੋਈ ਮੁਸਲਮਾਨ ਫਕੀਰ ਆਇਆ ਹੈ। ਮਾਤਾ ਜੀ ਨੇ ਮਨ 'ਚ ਸ਼ੰਕਾ ਕੀਤੀ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਮੁਗਲਾਂ ਦਾ ਰਾਜ ਹੈ, ਹੋਵੇ ਨਾ ਕੋਈ ਦੁਸ਼ਮਣ ਕੋਈ ਇਸ ਤਰ੍ਹਾਂ ਦਾ ਵੈਰ ਕੱਢਣ ਵਾਸਤੇ ਇੱਥੇ ਆਇਆ ਹੋਵੇ। ਮਾਤਾ ਜੀ ਨੇ ਮਨਾ ਕਰ ਦਿੱਤਾ। ਮਨਾ ਕਰਨ ਉਪਰੰਤ ਪੀਰ ਭੀਖਣ ਸ਼ਾਹ ਚੌਕੜਾ ਮਾਰ ਕਰਕੇ ਬੈਠ ਗਏ। ਮਾਮਾ ਕਿਰਪਾਲ ਚੰਦ ਜੀ ਨੂੰ ਆਖਦੇ ਨੇ, ਜਿੰਨਾ ਚਿਰ ਬਾਲਾ ਪ੍ਰੀਤਮ ਜੀ ਦੇ ਦਰਸ਼ਨ ਨਹੀਂ ਹੁੰਦੇ, ਓਨਾ ਚਿਰ ਅਸੀਂ ਇੱਥੋਂ ਜਾਵਾਂਗੇ ਨਹੀਂ, ਨਾ ਹੀ ਜਲ ਪਾਣੀ ਛਕਾਂਗੇ। ਜਦੋਂ ਇਸ ਤਰ੍ਹਾਂ ਦੀ ਭਾਵਨਾ ਸੁਣੀ, ਮਾਮਾ ਕਿਰਪਾਲ ਚੰਦ ਜੀ ਨੇ ਸੋਚਿਆ ਕਿ ਇਹ ਕੋਈ ਸਰਕਾਰੀ ਤੰਤਰ ਨਹੀਂ ਹੈ, ਇਹ ਕੋਈ ਪ੍ਰੇਮੀ ਹੈ ਜੋ ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਆਇਆ ਹੈ। ਇਸ ਤਰ੍ਹਾਂ ਇਹ ਭਾਵਨਾ ਉਹਦੀ ਜਾਣ ਕਰਕੇ ਮਾਮਾ ਕਿਰਪਾਲ ਚੰਦ ਜੀ ਨੇ ਮਾਤਾ ਗੋਜਰੀ ਜੀ ਨੂੰ ਮਨਾਇਆ। ਮਾਤਾ ਗੋਜਰੀ ਜੀ ਨੇ ਬਾਲਕ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਦਰਸ਼ਨਾਂ ਵਾਸਤੇ ਬਾਹਰ ਲੈ ਕਰਕੇ ਆਏ ਨੇ। ਉਸ ਵੇਲੇ ਪੀਰ ਭੀਖਣ ਸ਼ਾਹ ਦੋਵੇਂ ਹੱਥਾਂ ਦੇ ਵਿੱਚ ਕੁੱਜੀਆਂ ਲੈ ਕਰਕੇ ਖਲੋਤਾ ਹੈ, ਮੱਥਾ ਟੇਕਿਆ ਹੈ, ਸਤਿਗੁਰੂ ਮਹਾਰਾਜ ਜੀ ਦੇ ਬਾਲਕ ਸਰੂਪ ਸਤਿਗੁਰੂ ਜੀ ਦੇ ਦਰਸ਼ਨ ਕੀਤੇ। ਦਰਸ਼ਨ ਕਰਨ ਉਪਰੰਤ ਦੋ ਕੁੱਜੀਆਂ, ਇੱਕ ਵਿੱਚ ਦੁੱਧ ਸੀ, ਇੱਕ ਵਿੱਚ ਜਲ ਸੀ, ਉਹ ਦੋ ਕੁੱਜੀਆਂ ਅੱਗੇ ਕੀਤੀਆਂ ਨੇ। ਮਨ ਵਿੱਚ ਇਹ ਸਵਾਲ ਕੀਤਾ, ਫੁਰਨਾ ਕੀਤਾ, ਤਰਕ ਕੀਤੀ ਕਿ ਜੇ ਤਾਂ ਇਹ ਕੋਈ ਪਰਮੇਸ਼ਰ ਦੇ ਅਵਤਾਰ ਹਨ ਤੇ ਜੇ ਇਹ ਹਿੰਦੂਆਂ ਦਾ ਭਲਾ ਕਰਨ ਵਾਸਤੇ ਆਏ ਨੇ ਤੇ ਜਲ ਵਾਲੀ ਕੁੱਜੀ ਤੇ ਹੱਥ ਧਰਨਗੇ, ਜੇ ਮੁਸਲਮਾਨਾਂ ਦੇ ਪੀਰ ਨੇ ਤੇ ਇਹ ਦੁੱਧ ਵਾਲੀ ਕੁੱਜੀ ਦੇ ਉੱਤੇ ਹੱਥ ਧਰਨਗੇ। ਬਾਲਾ ਪ੍ਰੀਤਮ ਘਟ ਘਟ ਕੇ ਅੰਤਰ ਕੀ ਜਾਣਤ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੋਵੇਂ ਕੁੱਜੀਆਂ ਦੇ ਉੱਤੇ ਹੱਥ ਧਰ ਕਰਕੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਹ ਸਰਬੱਤ ਦੇ ਭਲੇ ਦਾ ਸਿਧਾਂਤ ਜਿਹੜਾ ਹੈ ਉਸੇ ਵੇਲੇ ਪੀਰ ਭੀਖਣ ਸ਼ਾਹ ਦੇ ਤਾਈਂ ਦੱਸਣਾ ਕੀਤਾ। ਇੱਥੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਰੀਬ ਕਰੀਬ 7.5 ਸਾਲ ਰਹੇ। ਇੱਥੇ ਗੁਰਦੁਆਰਾ ਕੰਗਣ ਘਾਟ ਹੈ, ਜਿੱਥੇ ਸਾਧ ਸੰਗਤ ਜੀ ਖੇਡਦਿਆਂ ਹੋਇਆਂ ਆਪਣੇ ਹੱਥ ਵਿੱਚੋਂ ਸੋਨੇ ਦਾ ਕੰਗਣ ਜਿਹੜਾ ਹੈ, ਕੜਾ ਜਿਹੜਾ ਹੈ, ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਗੰਗਾ ਦੇ ਨਦੀ ਦੇ ਪ੍ਰਵਾਹ ਦੇ ਵਿੱਚ ਗੇਰ ਕੇ ਆਏ ਨੇ। ਜਦੋਂ ਗੇਰ ਕੇ ਆਏ, ਮਾਤਾ ਪੁੱਛਦੇ ਨੇ, ਬਾਲ ਜੀ, ਆਪ ਜੀ ਨੇ ਕੜਾ ਕਿੱਥੇ ਗੇਰਿਆ ਹੈ? ਤੇ ਮਾਤਾ ਜੀ ਦੀ ਬਾਂਹ ਫੜ ਕਰਕੇ ਨਾਲ ਲੈ ਕੇ ਗਏ ਤੇ ਦੂਜਾ ਸਾਧ ਸੰਗਤ ਜੀ ਕੜਾ ਆਪਣੇ ਹੱਥ ਵਿੱਚੋਂ ਕੱਢ ਕੇ ਉੱਥੇ ਸੁੱਟ ਕੇ ਆਖਦੇ ਨੇ, ਕਹਿੰਦੇ ਮਾਤਾ ਜੀ ਇੱਥੇ ਗੇਰਿਆ ਹੈ। ਮਾਤਾ ਜੀ ਬੜੇ ਹੈਰਾਨ ਹੋਏ, ਗੋਤਾਖੋਰ ਨੂੰ ਬੁਲਾਇਆ ਹੈ। ਮਨ ਵਿੱਚ ਸ਼ੰਕਾ ਕੀਤਾ ਕਿ ਬਾਲਕ ਨੂੰ ਸੋਨੇ ਦੀ ਕਦਰ ਨਹੀਂ ਹੈ, ਇਹ ਕਿੰਨੀ ਕੁ ਮਹਿੰਗੀ ਤੇ ਕੀਮਤੀ ਵਸਤੂ ਹੈ, ਇਸ ਦਾ ਪਤਾ ਨਹੀਂ ਹੈ। ਇਹ ਮਨ 'ਚ ਮਾਤਾ ਜੀ ਨੇ ਫੁਰਨਾ ਕੀਤਾ, ਸ਼ੰਕਾ ਕੀਤੀ। ਗੋਤਾਖੋਰ ਨੇ ਸਾਧ ਸੰਗਤ ਜੀ ਗੋਤਾ ਲਾ ਕੇ ਜਦੋਂ ਵੇਖਿਆ ਹੈ, ਕੀ ਵੇਖਦਾ ਹੈ ਕਿ ਹਜ਼ਾਰਾਂ ਹੀ ਸਾਧ ਸੰਗਤ ਜੀ ਕੰਗਨ ਸੋਨੇ ਦੇ ਕੜੇ ਜਿਹੜੇ ਨੇ ਉਹ ਗੰਗਾ ਦੀ ਲਹਿਰਾਂ ਵਿੱਚ ਚਮਕ ਰਹੇ ਨੇ।
ਬਹੁਤ ਹੈਰਾਨ ਹੋਇਆ, ਬਾਹਰ ਆ ਕੇ ਆਖਦਾ ਹੈ, ਮਾਤਾ ਜੀ, ਇੱਥੇ ਤਾਂ ਕੰਗਨ ਹੀ ਕੰਗਨ ਪਏ ਹੋਏ ਨੇ, ਆਪ ਜੀ ਦਾ ਕੰਗਨ ਕਿਹੜਾ ਹੈ? ਇਸ ਤਰ੍ਹਾਂ ਸਾਧ ਸੰਗਤ ਜੀ ਬਾਲਾ ਪ੍ਰੀਤਮ ਜੀ ਨੇ ਕੌਤਕ ਵਿਖਾ ਕਰਕੇ ਮਾਤਾ ਜੀ ਦਾ ਭਰਮ ਦੂਰ ਕੀਤਾ ਸੀ। ਇਹ ਤਾਂ ਸਾਧ ਸੰਗਤ ਜੀ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤਾਂ ਖੁਦ ਖੁਦਾ ਹਨ, ਖੁਦ ਆਪ ਪਾਰਸ ਦੀ ਵੱਟੀ ਹਨ। ਜਿਵੇਂ ਪਾਰਸ ਦੀ ਵੱਟੀ ਅੱਠ ਧਾਤਾਂ ਨੂੰ ਸੋਨਾ ਬਣਾ ਦਿੰਦੀ ਹੈ, ਤਿਵੇਂ ਹੀ ਸਾਧ ਸੰਗਤ ਜੀ ਗੁਰੂ ਮਹਾਰਾਜ ਜਿਸ ਕਿਸੇ ਦੇ ਉੱਤੇ ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੁੱਖ ਵਿਦਾਰਿਓ, ਜਿਹਦੇ ਉੱਤੇ ਵੀ ਨਿਗਾਹ ਕਰਦੇ ਨੇ ਸਾਰਿਆਂ ਨੂੰ ਸੋਨੇ ਵਰਗਾ ਜੀਵਨ ਆਤਮ ਵਿਸ਼ਾਣੀ ਬੁੱਧੀ ਬਖਸ਼ ਕਰਕੇ ਨਿਹਾਲ ਕਰਦੇ ਨੇ। ਇੱਥੇ ਸਾਧ ਸੰਗਤ ਜੀ ਗੁਰਦੁਆਰਾ ਬਾਲ ਲੀਲਾ ਸਾਹਿਬ ਹੈ, ਜੋ ਕਿ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਮਹਾਂਪੁਰਖ ਉੱਥੇ ਸੇਵਾ ਕਰਦੇ ਨੇ ਲੰਗਰਾਂ ਦੀ, ਗੁਰੂ ਘਰ ਦੀ। ਉਹ ਸਾਧ ਸੰਗਤ ਜੀ ਪਾਵਨ ਸਥਾਨ। ਸੋ ਰਾਜਾ ਫਤਿਹ ਚੰਦ ਮੈਣੀ ਅਤੇ ਉਹਦੇ ਘਰ ਵਾਲੀ ਰਾਜ ਮਾਤਾ ਮਾਤਾ ਬਿਸ਼ੰਬਰਾ ਦੇਵੀ, ਉਹਨਾਂ ਦੇ ਘਰ ਬੱਚਾ ਨਹੀਂ ਸੀ। ਜਦੋਂ ਵੀ ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਇੱਧਰ ਉੱਧਰ ਖੇਡਦਿਆਂ ਹੋਇਆਂ ਵੇਖਦੇ ਸਨ ਤੇ ਮਨ ਵਿੱਚ ਫੁਰਨਾ ਕਰਦੇ ਸਨ, ਕਹਿੰਦੇ ਇਸ ਤਰ੍ਹਾਂ ਦਾ ਬਾਲਕ ਮੇਰੇ ਘਰ ਵਿੱਚ ਵੀ ਪੈਦਾ ਹੋਵੇ। ਜਦੋਂ ਸਾਧ ਸੰਗਤ ਜਿਸ ਤਰ੍ਹਾਂ ਮਨ ਵਿੱਚ ਫੁਰਨਾ ਕਰਦੇ ਸਨ, ਘਟ ਘਟ ਕੇ ਅੰਤਰ ਕੀ ਜਾਣਤ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਸਾਧ ਸੰਗਤ ਜੀ ਉਹ ਵੇਖ ਕਰਕੇ ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਖੇਡਦਿਆਂ ਖੇਡਦਿਆਂ ਮਾਤਾ ਰਾਜ ਮਾਤਾ ਵਿਸ਼ੰਬਰਾ ਦੇਵੀ ਦੇ ਗੋਦ ਵਿੱਚ ਜਾ ਕੇ ਬੈਠ ਗਏ ਨੇ ਤੇ ਉਹਨਾਂ ਦੇ ਮਨ ਦਾ ਫੁਰਨਾ ਦੂਰ ਕੀਤਾ, ਖਤਮ ਕੀਤਾ। ਇਹ ਆਖ ਕਰਕੇ ਕਿ ਮਾਤਾ ਜੀ, ਸਾਡੇ ਵਰਗੇ ਤਾਂ ਅਸੀਂ ਹਾਂ, ਸਾਡੇ ਵਰਗਾ ਹੋਰ ਕੋਈ ਹੈ ਨਹੀਂ। ਇਸ ਤਰ੍ਹਾਂ ਆਖ ਕਰਕੇ ਮਾਤਾ ਜੀ ਦੇ ਮਨ ਦਾ ਫੁਰਨਾ ਹੀ ਖਤਮ ਕਰ ਦਿੱਤਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਯਾਦ ਵਿੱਚ ਸਾਧ ਸੰਗਤ ਜੀ ਉੱਥੇ ਛੋਲੇ ਤੇ ਪੂਰੀਆਂ ਦਾ ਜੋ ਭੰਡਾਰਾ ਜਿਹੜਾ ਹੈ, ਲੰਗਰ ਜਿਹੜਾ ਹੈ, ਉਹ ਚੱਲਦਾ ਹੈ। ਸਤਿਗੁਰੂ ਮਹਾਰਾਜ ਜੀ ਨੇ ਦਾਤਨ ਕਰੌਂਦੀ ਦੇ ਕਰਕੇ ਉੱਥੇ ਗੱਡੀ ਸੀ, ਜੋ ਅੱਜ ਵੀ ਉੱਥੇ ਸਾਧ ਸੰਗਤ ਜੀ ਕਰੌਂਦੇ ਦੇ ਫਲ ਜਿਹੜੇ ਨੇ ਉੱਥੇ ਲੱਗਦੇ ਨੇ। ਜਿਹੜਾ ਵੀ ਮਾਈ ਭਾਈ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਕਰੌਂਦੇ ਦੇ ਬੂਟੇ ਨੂੰ ਛਕਦਾ ਹੈ, ਉਹਦੇ ਘਰ ਸੰਤਾਨ ਦੀ ਔਲਾਦ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਧ ਸੰਗਤ ਜੀ ਇੱਥੇ ਗੁਰੂ ਕਾ ਬਾਗ ਗੁਰਦੁਆਰਾ ਹੈ, ਜਿੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਤੇ ਰਾਜਾ ਰਾਮ ਸਿੰਘ ਜੀ ਜਿਨ੍ਹਾਂ ਦਾ ਉੱਥੇ ਮਿਲਾਪ ਹੋਇਆ ਸੀ। ਫਿਰ ਸਾਧ ਸੰਗਤ ਜੀ ਇੱਥੇ ਗੁਰਦੁਆਰਾ ਸੁਨਾਰ ਟੋਲੀ ਹੈ, ਜਿੱਥੇ ਪਹਿਲੀ ਉਦਾਸੀ ਵੇਲੇ ਭਾਈ ਮਰਦਾਨਾ ਜੀ ਪਹਿਲੀ ਵਾਰੀ ਇੱਥੇ ਆਏ ਸਨ। ਉਹਨਾਂ ਦਾ ਸਾਧ ਸੰਗਤ ਜੀ ਭਾਈ ਮਰਦਾਨਾ ਜੀ ਦਾ ਪੂਰੇ ਵਿਸ਼ਵ ਭਰ ਵਿੱਚ ਸਭ ਤੋਂ ਪਹਿਲਾ ਗੁਰਦੁਆਰਾ ਇੱਥੇ ਬਣਿਆ ਹੋਇਆ ਹੈ। ਫਿਰ ਸਾਧ ਸੰਗਤ ਜੀ ਇੱਥੇ ਗੁਰਦੁਆਰਾ ਹਾਂਡੀ ਸਾਹਿਬ ਹੈ, ਹਾਂਡੀ ਸਾਹਿਬ ਵਿਖੇ ਜਦੋਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇੱਥੋਂ ਜਾਣ ਲੱਗੇ ਪੰਜਾਬ ਵੱਲ, ਉਸ ਵੇਲੇ ਉੱਥੋਂ ਦੀ ਮਾਤਾ ਨੇ ਮਨ ਵਿੱਚ ਫੁਰਨਾ ਕੀਤਾ ਕਿ ਮੈਂ ਤਾਂ ਚੱਲ ਕੇ ਜਾ ਨਹੀਂ ਸਕਦੀ, ਹੋਵੇ ਨਾ ਕਿ ਬਾਲਾ ਪ੍ਰੀਤਮ ਜੀ ਖੁਦ ਮੇਰੇ ਕੋਲ ਆਣ ਕਰਕੇ ਮੇਰੇ ਹੱਥ ਦੀ ਖਿਚੜੀ ਉਹ ਛਕਣ। ਉਸ ਕਰਕੇ ਸਾਧ ਸੰਗਤ ਜੀ ਬਾਲਾ ਪ੍ਰੀਤਮ ਜੀ ਨੇ ਉਸ ਮਾਤਾ ਦੀ ਇੱਛਾ ਪੂਰੀ ਕਰਕੇ ਸਾਧ ਸੰਗਤ ਜੀ ਹਾਂਡੀ ਵਿੱਚ ਜਿਹੜੀ ਖਿਚੜੀ ਬਣੀ ਸੀ ਉਹ ਆਪ ਮਹਾਰਾਜ ਸੱਚੇ ਪਾਤਸ਼ਾਹ ਨੇ ਛਕੀ। ਮਾਤਾ ਨੇ ਮਨ ਵਿੱਚ ਡਰ ਮੰਨਿਆ ਕਿ ਹਾਂਡੀ ਵਿੱਚ ਖਿਚੜੀ ਤਾਂ ਬਹੁਤ ਥੋੜ੍ਹੀ ਬਣੀ ਹੋਈ ਹੈ, ਸੰਗਤ ਬਹੁਤ ਆਈ ਹੋਈ ਹੈ, ਸਾਰੀ ਸੰਗਤ ਨੂੰ ਖਿਚੜੀ ਕਿਵੇਂ ਵਰਤਾਵਾਂ? ਇਸ ਤਰ੍ਹਾਂ ਮਨ ਵਿੱਚ ਫੁਰਨਾ ਕੀਤਾ। ਬਾਲਾ ਪ੍ਰੀਤਮ ਜੀ ਨੇ ਉਸ ਹਾਂਡੀ ਦੇ ਉੱਤੇ ਚਾਦਰਾ ਪਾ ਕਰਕੇ, ਕੱਪੜਾ ਪਾ ਕਰਕੇ ਆਪ ਸੰਗਤਾਂ ਨੂੰ ਵਰਤਾ ਦਿੱਤਾ ਤੇ ਸਾਧ ਸੰਗਤ ਜੀ ਖਿਚੜੀ ਜਿਹੜੀ ਉਹ ਮੁੱਕੀ ਨਹੀਂ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਨੇ ਕੌਤਕ ਕੀਤਾ। ਇੱਥੇ ਗੁਰਦੁਆਰਾ ਗਾਏ ਘਾਟ ਹੈ ਜੋ ਤਖਤ ਸਾਹਿਬ ਤੋਂ ਕਰੀਬ ਕਰੀਬ 10 ਕਿਲੋਮੀਟਰ ਹੈ। ਇੱਥੇ ਸਾਧ ਸੰਗਤ ਜੀ ਸੇਠ ਜੈਤਾਮਲ ਜੀ ਦੀ ਬਹੁਤ ਵਡੇਰੀ ਉਮਰ ਸੀ। ਮਨ ਵਿੱਚ ਫੁਰਨਾ ਕੀਤਾ, ਭਗਤੀ ਕਰਦਿਆਂ ਹੋਇਆਂ, ਬੰਦਗੀ ਕਰਦਿਆਂ ਹੋਇਆਂ ਇੱਛਾ ਪੈਦਾ ਹੋਈ ਕਿ ਗੰਗਾ ਦਾ ਇਸ਼ਨਾਨ ਕਰਨਾ ਚਾਹੀਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਦਰਸ਼ਨ ਦੇ ਕਰਕੇ ਸਾਧ ਸੰਗਤ ਜੀ ਫੁਰਨਾ ਦੂਰ ਕੀਤਾ। ਆਖਿਆ ਜਿਹੜੇ ਭਾਈ ਨਾਮ ਸਿਮਰਨ ਕਰਦੇ ਨੇ ਉਹਨਾਂ ਨੂੰ ਤੀਰਥਾਂ ਤੇ ਤੇ ਨਦੀਆਂ ਦਾ ਇਸ਼ਨਾਨ ਕਰਨ ਦੀ ਲੋੜ ਨਹੀਂ। ਇਸ ਤਰ੍ਹਾਂ ਆਖ ਕਰਕੇ ਮਨ ਵਿੱਚ ਫੁਰਨਾ ਜਿਹੜਾ ਮੇਟ ਦਿੱਤਾ। ਨਾਲੇ ਆਖਿਆ ਜੇ ਤੁਹਾਡੀ ਇੱਛਾ ਵੀ ਹੈ ਤਾਂ ਵੀ ਗੰਗਾ ਖੁਦ ਚੱਲ ਕਰਕੇ ਤੁਹਾਡੇ ਕੋਲ ਆਵੇਗੀ। ਇਸ ਤਰ੍ਹਾਂ ਰਾਤ ਦੇ ਸਾਧ ਸੰਗਤ ਜੀ ਸਵਾ ਰਾਤ ਪਹਿਰ ਰਹਿੰਦੇ ਅੰਮ੍ਰਿਤ ਵੇਲੇ ਗੰਗਾ ਗਾਂ ਦਾ ਰੂਪ ਧਾਰ ਕਰਕੇ ਸੇਠ ਜੈਤਾਮਲ ਦਾ ਇਸ਼ਨਾਨ ਕਰਾਉਣ ਵਾਸਤੇ ਹਰ ਰੋਜ਼ ਆਇਆ ਕਰਦੀ ਸੀ। ਇਸ ਤਰ੍ਹਾਂ ਸਾਧ ਸੰਗਤ ਜੀ ਪਰਮੇਸ਼ਰ ਦੀ ਨਾਮ ਦੀ ਮਹਿਮਾ ਹੈ। ਜਿਹੜਾ ਭਾਈ ਨਾਮ ਜਪਦਾ ਹੈ ਉਹ ਸ਼੍ਰੋਮਣੀ ਕਰਮ ਕਰਦਾ ਹੈ ਤੇ ਜਿਹੜਾ ਭਾਈ ਨਾਮ ਜਪਦਾ ਹੈ ਉਹਦੇ ਕੋਲ ਹੀ ਸ਼੍ਰੋਮਣੀ ਧਰਮ ਹੈ। ਇਸ ਕਰਕੇ ਸ਼੍ਰੋਮਣੀ ਧਰਮ ਨਾਮ ਸਿਮਰਨ ਹੈ ਤੇ ਸ਼੍ਰੋਮਣੀ ਕਰਮ ਹੀ ਨਾਮ ਸਿਮਰਨ ਹੈ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿਧਾਂਤ ਰੱਖਿਆ ਹੈ। ਸੋ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਵੀ ਗਾਏ ਘਾਟ ਵਾਲੇ ਸਥਾਨ ਤੇ ਸਾਧ ਸੰਗਤ ਜੀ ਰੁਕੇ ਸਨ। ਉੱਥੇ ਛੋਟਾ ਜਿਹਾ ਬੂਟਾ ਹੈ, ਉੱਥੇ ਸਤਿਗੁਰੂ ਮਹਾਰਾਜ ਜੀ ਨੇ ਆਪਣਾ ਘੋੜਾ ਬੰਨਿਆ ਸੀ। ਹੋਰ ਵੀ ਅਨੇਕਾਂ ਹੀ ਕੌਤਕ ਕੀਤੇ ਸਨ। ਇਹ ਸਾਧ ਸੰਗਤ ਜੀ ਸਾਰਾ ਜਿਹੜਾ ਇਤਿਹਾਸ ਹੈ। ਸੋ ਸਾਡੇ ਪਿੱਛੇ ਆਪ ਜੀ ਦਰਸ਼ਨ ਕਰ ਰਹੇ ਹੋ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਇਹ ਇਮਾਰਤ ਜਿਹੜੀ ਹੈ, ਇਹ ਇਮਾਰਤ ਸਾਧ ਸੰਗਤ ਜੀ ਸਾਲਸਰਾਏ ਜੋਹਰੀ ਦੀ ਇਮਾਰਤ ਹੈ। ਇਸ ਇਮਾਰਤ ਦੀ ਬਣਤਰ ਜਿਹੜੀ ਹੈ ਸਾਧ ਸੰਗਤ ਜੀ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੇ ਸਾਧ ਸੰਗਤ ਜੀ ਇਸ ਇਮਾਰਤ ਨੂੰ ਬਣਾਇਆ। ਫਿਰ ਉਸ ਤੋਂ ਬਾਅਦ ਸਾਧ ਸੰਗਤ ਜੀ ਜਦੋਂ ਨੇਪਾਲ ਵਿੱਚ ਭੁਚਾਲ ਆਏ, ਤੇ ਇਹ ਸਾਧ ਸੰਗਤ ਜੀ ਜੋ ਇਮਾਰਤ ਸਵਾਇਆ ਰਹਿ ਗਈ ਸੀ, ਫਿਰ ਬਾਅਦ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਇੱਥੇ ਸੇਵਾ ਕੀਤੀ ਹੈ, ਸੰਤ ਬਾਬਾ ਕਰਤਾਰ ਸਿੰਘ ਜੀ ਠੱਠੇ ਟਿੱਬੇ ਵਾਲੇ। ਫਿਰ ਸਾਧ ਸੰਗਤ ਜੀ ਇੱਥੇ ਰਿਆਸਤਾਂ, ਪਟਿਆਲਾ ਰਿਆਸਤ ਵਾਲੇ ਮਹਾਂਪੁਰਖ ਮਹਾਰਾਜਾ, ਮਹਾਰਾਜਾ ਨਾਭਾ ਤੇ ਮਹਾਰਾਜਾ ਫਰੀਦਕੋਟ, ਹਰ ਮਹੀਨੇ ਪੱਕੀ ਸਾਧ ਸੰਗਤ ਜੀ ਉਗਰਾਹੀ ਜਿਹੜੀ ਹੈ ਉਹ ਉੱਥੋਂ ਪਟਨਾ ਸਾਹਿਬ ਆਉਂਦੀ ਰਹੀ ਹੈ। ਇਸ ਕਰਕੇ ਪੰਜਾਬ ਤੋਂ ਸਾਧ ਸੰਗਤ ਜੀ ਬਹੁਤ ਬਹੁਤ ਸੰਗਤਾਂ ਜਿਹੜੀਆਂ ਨੇ ਇੱਥੇ ਆਉਂਦੀਆਂ ਨੇ ਦਰਸ਼ਨ ਕਰਨ ਵਾਸਤੇ। ਇੱਥੇ ਤਖਤ ਸਾਹਿਬ ਦੇ ਅੰਦਰ ਮਾਤਾ ਗੁਜਰੀ ਜੀ ਦਾ ਖੂਹ ਹੈ, ਜਿੱਥੋਂ ਸਾਧ ਸੰਗਤ ਜੀ ਇੱਥੋਂ ਦੇ ਲੋਕਲ ਬੀਬੀਆਂ ਜਿਹੜੀਆਂ ਨੇ ਉਹ ਜਲ ਭਰਨ ਵਾਸਤੇ ਆਇਆ ਕਰਦੀਆਂ ਸਨ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਛੋਟੇ ਸਨ, ਤੀਰ ਮਾਰ ਕਰਕੇ ਘੜਾ ਭੰਨ ਦਿਆ ਕਰਦੇ ਸਨ। ਰੋ ਕਰਕੇ ਸ਼ਿਕਾਇਤ ਕਰਨ ਵਾਸਤੇ ਆਈਆਂ ਮਾਤਾ ਗੁਜਰੀ ਜੀ ਕੋਲ। ਮਾਤਾ ਜੀ ਨੇ ਕਿਹਾ, ਤੁਸੀਂ ਤਾਂਬੇ ਤੇ ਸਟੀਲ ਦੇ ਘੜੇ ਜਿਹੜੇ ਨੇ ਉਹ ਬਣਵਾ ਲਓ। ਉਦੋਂ ਫਿਰ ਸਾਧ ਸੰਗਤ ਜੀ ਜਿੱਦਾਂ ਹੀ ਸਾਰੀਆਂ ਬੀਬੀਆਂ ਨੇ ਸੋ ਘੜੇ ਬਦਲ ਦਿੱਤੇ, ਸਟੀਲ ਦੇ ਤੇ ਤਾਂਬੇ ਦੇ ਪਿੱਤਲ ਦੇ ਬਣਾ ਲਏ। ਸਤਿਗੁਰੂ ਮਹਾਰਾਜ ਨੇ ਲੋਹੇ ਦੇ ਤੀਰ ਬਣਾ ਲਏ। ਲੋਹੇ ਦੇ ਤੀਰ ਮਾਰ ਕਰਕੇ ਘੜੇ ਭੰਨ ਦਿਆ ਕਰਦੇ ਸਨ। ਇੱਕ ਬੀਬੀ ਜਲ ਭਰ ਕੇ ਜਾ ਰਹੀ ਸੀ, ਸਤਿਗੁਰੂ ਮਹਾਰਾਜ ਜੀ ਨੇ ਮਾਰਿਆ ਤੀਰ, ਘੜਾ ਭੰਨ ਦਿੱਤਾ। ਉਹ ਬੀਬੀ ਰੋਂਦੀ ਹੋਈ ਮਾਤਾ ਗੁਜਰੀ ਜੀ ਕੋਲ ਸ਼ਿਕਾਇਤ ਕਰਨ ਵਾਸਤੇ ਆਈ, ਮਾਤਾ ਜੀ ਤੁਹਾਡੇ ਬੇਟੇ ਨੇ ਘੜਾ ਭੰਨ ਦਿੱਤਾ ਹੈ। ਸੋ ਮਾਤਾ ਗੁਜਰੀ ਜੀ ਨੇ ਆਣ ਕਰਕੇ ਬਾਲਾ ਪ੍ਰੀਤਮ ਜੀ ਨੂੰ ਪੁੱਛਿਆ, ਬੇਟਾ ਜੀ ਤੁਸੀਂ ਕੀ ਕੀਤਾ ਹੈ? ਬਾਲਾ ਪ੍ਰੀਤਮ ਜੀ ਨੇ ਕਿਹਾ, ਮਾਤਾ ਜੀ ਮੈਂ ਤਾਂ ਘੜੇ ਦੇ ਵਿੱਚ ਜਿਹੜਾ ਜ਼ਹਿਰੀਲਾ ਸੱਪ ਸੀ ਉਹਨੂੰ ਤੀਰ ਮਾਰਿਆ ਹੈ। ਜਦੋਂ ਘੜਾ ਵੇਖਿਆ ਹੈ ਤੇ ਜ਼ਹਿਰੀਲਾ ਸੱਪ ਜਿਹੜਾ ਸੀ ਉਹ ਵਿੰਨਿਆ ਹੋਇਆ ਸੀ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਨੇ ਇੱਥੇ ਰਹਿ ਕਰਕੇ ਅਨੇਕਾਂ ਹੀ ਕੌਤਕਾਂ ਕੀਤੇ ਸਨ। ਜਦੋਂ ਸਾਧ ਸੰਗਤ ਜੀ ਇੱਥੇ ਇੱਕ ਵਾਰੀ ਨਵਾਬ ਜਿਹੜਾ ਹੈ ਉਹ ਸਾਧ ਸੰਗਤ ਜੀ ਤੁਰ ਕੇ ਜਾ ਰਿਹਾ ਸੀ ਹਾਥੀ ਤੇ ਚੜ੍ਹ ਕਰਕੇ। ਨਾਲ ਦੇ ਸਿਪਾਹੀਆਂ ਨੇ ਬਾਲਾ ਪ੍ਰੀਤਮ ਜੀ ਨੂੰ ਕਿਹਾ ਕਿ ਨਵਾਬ ਨੂੰ ਮੱਥਾ ਟੇਕੋ, ਸਲਾਮ ਠੋਕੋ। ਉਸ ਵੇਲੇ ਬਾਲਾ ਪ੍ਰੀਤਮ ਜੀ ਨੇ ਸਾਧ ਸੰਗਤ ਜੀ ਸਲਾਮ ਤਾਂ ਕੀ ਕਰਨੀ ਸੀ, ਸਗੋਂ ਦੰਦੀਆਂ ਵਿਖਾ ਕਰਕੇ ਉਹਨੂੰ ਚਿੜਾਇਆ ਹੈ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਦਾ ਸੁਭਾਅ ਸੀ ਬਚਪਨ ਤੋਂ ਹੀ। ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਬਚਨ ਸੀ ਮਾਤਾ ਨਾਨਕੀ ਜੀ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਕਿ ਬਾਲਾ ਪ੍ਰੀਤਮ ਜੀ ਜੋ ਵੀ ਕਰਦੇ ਨੇ, ਜੋ ਵੀ ਕਹਿੰਦੇ ਨੇ ਉਹੀ ਕਰਨਾ ਹੈ, ਉਹਦੇ ਤੇ ਕਿਸੇ ਪ੍ਰਕਾਰ ਵੀ ਕੋਈ ਸ਼ੰਕਾ ਨਹੀਂ ਕਰਨਾ। ਇੱਥੇ ਤਖਤ ਸਾਹਿਬ ਵਿਖੇ ਪੰਘੂੜਾ ਸਾਹਿਬ ਸਥਾਪਨ ਹੈ। ਜਦੋਂ ਸਤਿਗੁਰੂ Guru Gobind Singh Ji ਮਹਾਰਾਜ ਜੀ ਪੰਜਾਬ ਵੱਲ ਜਾ ਰਹੇ ਸਨ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਜੀ ਆਪਣਾ ਪੰਘੂੜਾ ਇੱਥੇ ਸਥਾਪਿਤ ਕੀਤਾ। ਸੰਗਤਾਂ ਨੇ ਕਿਹਾ ਕਿ ਮਹਾਰਾਜ ਜੀ ਆਪ ਜੀ ਪੰਜਾਬ ਜਾ ਰਹੇ ਹੋ, ਆਪ ਜੀ ਦੇ ਦਰਸ਼ਨਾਂ ਤੋਂ ਬਗੈਰ ਅਸੀਂ ਪ੍ਰਸ਼ਾਦਾ ਪਾਣੀ ਨਹੀਂ ਛਕਦੇ ਤੇ ਸਾਡਾ ਗੁਜ਼ਾਰਾ ਕਿਵੇਂ ਹੋਵੇਗਾ?
ਉਸ ਵੇਲੇ ਕਲਗੀਧਰ ਪਾਤਸ਼ਾਹ ਨੇ ਬਚਨ ਕੀਤਾ, ਥਾਪਨ ਕੀਨੋ ਆਪਨ ਪੰਘੂੜਾ, ਆਪਣਾ ਪੰਘੂੜਾ ਜਿਹੜਾ ਹੈ ਬਚਪਨ ਦਾ ਉਹ ਸਥਾਪਿਤ ਕਰਕੇ ਕਿਹਾ, ਭਾਈ ਜੋ ਸਾਡੇ ਪੰਘੂੜੇ ਦੇ ਸੋ ਸਾਡੇ ਸ਼ਸਤਰਾਂ ਦੇ ਦਰਸ਼ਨ ਕਰੇਗਾ, ਉਸ ਨੂੰ ਸਾਡੇ ਦਰਸ਼ਨਾਂ ਦਾ ਫਲ ਪ੍ਰਾਪਤ ਹੋਵੇਗਾ। ਇੱਥੇ ਕਲਗੀਧਰ ਪਾਤਸ਼ਾਹ ਦੀਆਂ ਖੜਾਵਾਂ ਹਨ, ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀਆਂ ਖੜਾਵਾਂ ਹਨ, ਇੱਥੇ ਤੀਰ ਹਨ। ਸਤਿਗੁਰੂ ਮਹਾਰਾਜ ਜੀ ਜਿਹੜਾ ਕੇਸਾਂ 'ਚ ਕੰਘਾ ਕਰਦੇ ਸਨ, ਉਹ ਕੰਘਾ ਹੈ। ਫਿਰ ਸਾਧ ਸੰਗਤ ਜੀ, ਇੱਥੇ ਗੁਲੇਲ ਹਨ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੋ ਬਾਲ ਅਵਸਥਾ ਦੇ ਵਿੱਚ ਗੁਲੇਲ ਚਲਾਇਆ ਕਰਦੇ ਸਨ, ਉਹ ਗੁਲੇਲ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਖੜਾਵਾਂ ਹਨ। ਸੋ ਸਾਧ ਸੰਗਤ ਜੀ, ਇੱਥੇ ਕਾਫੀ ਸਾਰੇ ਹੁਕਮਨਾਮੇ ਜਿਹੜੇ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ, ਸ੍ਰੀ Guru Gobind Singh Ji ਮਹਾਰਾਜ ਜੀ ਦੇ, ਉਹ ਸਾਧ ਸੰਗਤ ਜੀ ਸੁਸ਼ੋਭਿਤ ਹਨ। ਤਖਤ ਸਾਹਿਬ ਵਿਖੇ ਕਥਾ ਤੋਂ ਬਾਅਦ ਉਹ ਸਾਰੇ ਹੁਕਮਨਾਮਿਆਂ ਦੇ, ਸ਼ਸਤਰਾਂ ਦੇ ਦਰਸ਼ਨ ਕਰਾਏ ਜਾਂਦੇ ਨੇ ਦੇਸ਼ ਵਿਦੇਸ਼ਾਂ ਦੇ ਵਿੱਚ ਟੀਵੀ ਦੇ ਮਾਧਿਅਮ ਰਾਹੀਂ। ਇਸ ਤਰ੍ਹਾਂ ਸਾਧ ਸੰਗਤ ਜੀ, ਇੱਥੇ ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਸੋ ਪ੍ਰਕਾਸ਼ ਦੀ ਸੇਵਾ ਹੁੰਦੀ ਹੈ। ਸੁਖਮਨੀ ਸਾਹਿਬ ਪੰਜ ਬਾਣੀਆਂ ਦਾ ਨਿਤਨੇਮ, ਸੁਖਮਨੀ ਸਾਹਿਬ ਦਾ ਪਾਠ, ਆਸਾ ਦੀ ਵਾਰ ਦਾ ਕੀਰਤਨ। ਫਿਰ ਸਾਧ ਸੰਗਤ ਜੀ, ਇਸ ਤਰ੍ਹਾਂ ਹਜ਼ੂਰੀ ਰਾਗੀ ਜੱਥਾ ਕੀਰਤਨ ਕਰਦਾ ਹੈ। ਫਿਰ ਹਜ਼ੂਰੀ ਕਥਾਵਾਚਕ ਕਥਾ ਸੁਣਾ ਕਰਕੇ ਸੰਗਤਾਂ ਨੂੰ ਨਿਹਾਲ ਕਰਦੇ ਨੇ। ਉਪਰੰਤ ਸ਼ਸਤਰ ਦਰਸ਼ਨ ਹੁੰਦੇ ਹਨ। ਇਸ ਤਰ੍ਹਾਂ ਸੰਗਤਾਂ ਜਿਹੜੀਆਂ ਨੇ ਦੂਰ ਦੁਰੇਡਿਓਂ ਆ ਕਰਕੇ ਸਾਧ ਸੰਗਤ ਜੀ ਗੁਰੂ ਘਰ ਦੇ ਵਿੱਚ ਸੇਵਾਵਾਂ ਕਰਕੇ ਆਪਣਾ ਜੀਵਨ ਸਫਲਿਆਂ ਕਰਦੇ ਨੇ। ਇੱਥੇ ਸਾਧ ਸੰਗਤ ਜੀ ਸਮਾਪਤੀ ਹੈ। ਜੇ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਦੁਸ਼ਟ ਦਮਨ ਸਰਬੰਸਦਾਨੀ, हिंदुस्तान की संस्कृति और सभ्यता, हिंदू धर्म के रक्षा करने वाले साहिब श्री गुरु गोबिंद सिंह महाराज जी का अवतार इस स्थान, पावन स्थान ਤੇ बस वो सुदी सप्तमी 22 दिसंबर 1666 में हुआ। ये सिख धर्म का बहुत ही महत्वपूर्ण दूसरा तखत है। देश विदेश से यहाँ पर हज़ारों की संख्या में लोग दर्शन कर लोग सुख शांति प्राप्त के लिए यहाँ पर आते हैं और आसपास की संगत काफ़ी संख्या में गुरु महाराज के दर्शन करने के लिए यहाँ पर लोग आते हैं। तो इस स्थान का बहुत बड़ा महत्व है। जो इच्छा मनोकामना लेके गुरु साहब के जन्म स्थान का दर्शन करते हैं, उनका हर प्रकार की इच्छा मनोकामना पूरी होती है। तो ये पावन स्थान है। मैं इनके चैनल के माध्यम से मैं संगत को अपील करना चाहता हूँ, देश विदेश के संगत को भी अपील करना चाहता हूँ कि ऐसे सर्वंसदानी गुरु गोबिंद सिंह महाराज जी के पावन पवित्र जन्म स्थान पर आके आप दर्शन करो, अपना जीवन सफल करो। गुरु साहब आपका बहुत हर प्रकार की इच्छा मनोकामना आपकी पूरी करेंगे। तो मैं फिर पुनः निवेदन करता हूँ इस चैनल के माध्यम से कि आप तखत साहब पटना साहब आकर जरूर दर्शन करो। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਧ ਸੰਗਤ ਜੀ, ਸਾਰਾ ਜਿਹੜਾ ਇਤਿਹਾਸ ਹੈ ਇਹ D5 channel Punjab ਵੱਲੋਂ ਇਹ ਪ੍ਰਕਾਸ਼ਿਤ ਹੋ ਰਿਹਾ ਹੈ। ਸਾਰੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਚਰਨਾਂ ਵਿੱਚ ਅਪੀਲ ਹੈ, ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ, ਲਾਈਕ ਕਰਕੇ ਤੋਂ ਵੱਧ ਤੋਂ ਵੱਧ ਇੱਥੇ ਸਾਧ ਸੰਗਤ ਜੀ ਇਸ ਟੀਵੀ ਮਾਧਿਅਮ ਰਾਹੀਂ ਗੁਰੂ ਘਰ ਦੇ ਨਾਲ ਜੁੜਨਾ ਹੈ, ਬਾਣੀ ਨਾਲ ਜੁੜਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।